ਹਾਂਜੀ ਪ੍ਰਧਾਨ, ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਕੀ ਹੈ?
ਮੈਂ ਕੁਲਵਿੰਦਰ ਸਿੰਘ ਮਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਆਗੂ। ਜਿਹੜਾ ਅੱਜ ਸਾਡੇ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਵੱਡਾ ਭਖਦਾ ਮੁੱਦਾ ਲੈਂਡ ਪੂਲਿੰਗ ਐਕਟ ਦੇ ਵਿੱਚ ਜਿਹੜੀਆਂ ਜ਼ਮੀਨਾਂ Punjab ਸਰਕਾਰ ਧੱਕੇ ਨਾਲ ਖੋਹ ਰਹੀ ਹੈ। ਧੱਕਾ ਸ਼ਬਦ ਕਿਉਂ? ਜਿਹੜਾ 2013 ਐਕਟ ਲੜਨ ਵਾਲੇ ਲੋਕਾਂ ਨੇ ਸਾਰੇ ਭਾਰਤ ਦੇ ਵਿੱਚ ਪਾਰਲੀਮੈਂਟ ਨੇ ਕਾਨੂੰਨ ਬਣਾਇਆ ਸੀ, ਉਹਨੂੰ ਛਿੱਕੇ ਟੰਗ ਕੇ ਅੱਜ Punjab ਸਰਕਾਰ ਧੱਕੇ ਨਾਲ ਜ਼ਮੀਨਾਂ ਖੋਹਣੀਆਂ ਚਾਹੁੰਦੀ ਹੈ। ਜਿਹੜਾ ਗਲਾਡਾ ਵਾ, ਉਹਦੇ ਅਧੀਨ ਜ਼ਮੀਨਾਂ ਰਿਕਵਾਇਰ ਕੀਤੀਆਂ ਜਾ ਰਹੀਆਂ। ਉਹਨੇ ਇਤਰਾਜ਼ ਮੰਗੇ ਸੀ ਮਹੀਨੇ ਤੱਕ, ਇਹਨਾਂ ਮਹੀਨੇ ਦਾ ਸਮਾਂ ਘਟਾ ਕੇ 15 ਦਿਨਾਂ ਦਾ ਕਰਾਤਾ। 15 ਦਿਨਾਂ ਦੇ ਵਿੱਚ 1600 ਬੰਦੇ ਨੇ ਇਤਰਾਜ਼ ਵੀ ਅਸੀਂ ਜ਼ਮੀਨਾਂ Punjab ਸਰਕਾਰ ਨੂੰ ਨਹੀਂ ਦੇਣੀਆਂ। ਪੰਜ ਬੰਦੇ ਨੇ ਆਖਿਆ ਵੀ ਆਪਾਂ ਦੇਣੀਆਂ, ਉਹ ਵੀ ਇਹਨਾਂ ਦੇ ਬੰਦੇ ਪੈਦਾ। ਤੇ ਸਰਕਾਰ 70% ਸਹਿਮਤੀ ਹੋਵੇ ਤੇ ਫਿਰ ਜ਼ਮੀਨਾਂ ਕਿਸਾਨਾਂ ਤੋਂ ਲੈ ਸਕਦੀ ਆ, ਉਹ ਇਸ ਐਕਟ ਦੇ ਵਿੱਚ ਲਿਖਿਆ। ਪਾਰਲੀਮੈਂਟ ਦੇ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ। ਤੇ Punjab ਸਰਕਾਰ ਦੇ ਜਿਹੜੇ ਇਹ ਤੁਸੀਂ ਵੇਖਿਆ ਪਿਛਲੇ ਦਿਨ ਇਹ ਮੁੱਖ ਮੰਤਰੀ Punjab ਕਾਨਫਰੰਸ ਕਰਕੇ ਸਮਝਾ ਰਿਹਾ ਕਿਸਾਨਾਂ ਨੂੰ, ਜਦੋਂ ਉਹ ਪੜ੍ਹ ਰਿਹਾ ਸੀ, ਜਦੋਂ ਉਹਨੂੰ ਪੜ੍ਹਨਾ ਨਹੀਂ ਆਇਆ, ਉਹਨੇ ਨਾਲ ਮੰਤਰੀ ਨੂੰ ਆਖਿਆ ਵੀ ਤੂੰ ਪੜ੍ਹ, ਮੰਤਰੀ ਨੂੰ ਨਹੀਂ ਆਇਆ। ਹਾਰ ਕੇ ਜਿਹੜਾ ਚੀਫ ਸੈਕਟਰੀ Punjab ਆ, ਉਹਨੇ ਜਦੋਂ ਪੜ੍ਹਿਆ, ਉਹ ਪੰਜਾਬੀ ਨਹੀਂ ਬੋਲਦਾ, ਉਹਨੂੰ ਹਿੰਦੀ 'ਚ ਪੜ੍ਹਨਾ ਪੈ ਗਿਆ। ਆਹ ਤੇ ਹਾਲ ਆ ਜੋ ਦਿੱਲੀ ਦਾ ਲਾਣਾ ਕਰ ਰਿਹਾ, ਜੋ ਦਿੱਲੀ ਜੈਨ, ਜੋ ਉੱਥੇ ਮਨੀਸ਼ ਸਿਸੋਦੀਆ ਕਰ ਰਹੇ ਨੇ, ਜੋ ਕੇਜਰੀਵਾਲ ਕਹਿ ਰਿਹਾ, ਇਹ ਉਹੋ ਹੀ ਕਰ ਰਹੇ ਨੇ ਵੀ ਸਿਰਫ ਸਾਡੀ ਸਰਕਾਰ, ਸਾਡੀ ਸ਼ੋਹਰਤ ਬਚੀ ਰਵੇ। ਪਰ Punjab ਦੇ ਅਣਖੀ ਲੋਕ ਨੇ, ਇੱਕ ਮਰਲਾ, ਇੱਕ ਇੰਚ ਜ਼ਮੀਨ ਨਹੀਂ ਦੇਣਗੇ, ਸ਼ਹੀਦੀਆਂ ਜਿੰਨੀਆਂ ਮਰਜ਼ੀ ਹੋ ਜਾਣ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ, ਅਗਲਾ ਸਟੈਪ ਤੁਹਾਡਾ ਕੀ?
ਅਗਲਾ ਲਗਾਤਾਰ ਸੰਯੁਕਤ ਮੋਰਚੇ, ਦੂਜੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਲੜਾਈ ਦੇ ਮੈਦਾਨ ਦੇ ਵਿੱਚ ਵੱਡੇ ਇਕੱਠ ਕਰਕੇ। ਸਰਕਾਰ ਨੂੰ ਇਹ ਲੱਗਦਾ ਵੀ ਪੁਲਿਸ ਲਾ ਕੇ, ਉਹ ਡਰਾ ਕੇ ਜ਼ਮੀਨਾਂ ਖੋਹ ਲਾਂਗੇ, ਇਹ ਸੰਭਵ ਨਹੀਂ ਹੈ। ਇੱਥੇ ਸ਼ਹੀਦੀਆਂ ਤੇ ਦੇ ਸਕਦੇ ਲੋਕ, ਪਰ ਜਿਹੜੇ ਲੋਕ ਨੇ ਜ਼ਮੀਨਾਂ ਨਹੀਂ ਆਪਣੀਆਂ ਛੱਡ ਸਕਦੇ, ਜਿਹੜੇ ਦਾਦੇ ਪੜਦਾਦੇ ਤੋਂ ਬਾਹਰ ਹੈ।
ਦਿੱਤਾ ਗਿਆ ਜੀ, ਅੱਗੇ ਕੀ ਕਾਰਵਾਈ ਹੋਊ?
ਜੀ ਬਿਲਕੁਲ, ਮੰਗ ਪੱਤਰ ਸਾਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਦਿੱਤਾ ਗਿਆ ਤੇ ਅਸੀਂ ਰਿਸੀਵ ਕਰ ਲਿਆ। ਇਹਨੂੰ ਡੀਸੀ ਸਾਹਿਬ ਨਾਲ ਡਿਸਕਸ ਕਰਕੇ ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ ਤੇ ਜੋ ਸਰਕਾਰ ਦੀ ਪਾਲਿਸੀ ਹੈ, ਉਹਦੇ ਮੁਤਾਬਕ ਜੋ ਕਾਰਵਾਈ ਹੈਗੀ ਆ, ਉਹ ਅਸੀਂ ਅੱਗੇ ਕਰਾਂਗੇ। ਜੋ ਮੰਗ ਪੱਤਰ ਹੈ, ਅਸੀਂ ਸਰਕਾਰ ਨੂੰ ਜਿਹੜਾ ਅੱਜ ਹੀ ਪਹੁੰਚਦਾ ਕਰ ਦਾਂਗੇ।
ਮੰਗ ਪੱਤਰ ਦੇਣ ਆਏ ਆ, ਮੰਗ ਪੱਤਰ ਦੇ ਕੇ ਅਗਲਾ ਸੰਘਰਸ਼ ਦਾ ਐਲਾਨ ਵੀ ਕਰਕੇ ਜਾਵਾਂਗੇ ਇੱਥੋਂ। ਤਿੱਖਾ, ਹਾਂ ਬਿਲਕੁਲ ਤਿੱਖਾ ਸੰਘਰਸ਼ ਹੋਊਗਾ ਜੀ। ਮੈਂ ਕੁਲਵਿੰਦਰ ਸਿੰਘ ਮਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਆਗੂ। ਜਿਹੜਾ ਅੱਜ ਸਾਡੇ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਵੱਡਾ ਭਖਦਾ ਮੁੱਦਾ ਲੈਂਡ ਪੂਲਿੰਗ ਐਕਟ ਦੇ ਵਿੱਚ ਜਿਹੜੀਆਂ ਜ਼ਮੀਨਾਂ Punjab ਸਰਕਾਰ ਧੱਕੇ ਨਾਲ ਖੋਹ ਰਹੀ ਹੈ। ਧੱਕਾ ਸ਼ਬਦ ਕਿਉਂ? ਜਿਹੜਾ 2013 ਐਕਟ ਲੜਨ ਵਾਲੇ ਲੋਕਾਂ ਨੇ ਸਾਰੇ ਭਾਰਤ ਦੇ ਵਿੱਚ ਪਾਰਲੀਮੈਂਟ ਨੇ ਕਾਨੂੰਨ ਬਣਾਇਆ ਸੀ, ਉਹਨੂੰ ਛਿੱਕੇ ਟੰਗ ਕੇ ਅੱਜ Punjab ਸਰਕਾਰ ਧੱਕੇ ਨਾਲ ਜ਼ਮੀਨਾਂ ਖੋਹਣੀਆਂ ਚਾਹੁੰਦੀ ਹੈ। ਜਿਹੜਾ ਗਲਾਡਾ ਵਾ, ਉਹਦੇ ਅਧੀਨ ਜ਼ਮੀਨਾਂ ਰਿਕਵਾਇਰ ਕੀਤੀਆਂ ਜਾ ਰਹੀਆਂ। ਉਹਨੇ ਇਤਰਾਜ਼ ਮੰਗੇ ਸੀ ਮਹੀਨੇ ਤੱਕ, ਇਹਨਾਂ ਮਹੀਨੇ ਦਾ ਸਮਾਂ ਘਟਾ ਕੇ 15 ਦਿਨਾਂ ਦਾ ਕਰਾਤਾ। 15 ਦਿਨਾਂ ਦੇ ਵਿੱਚ 1600 ਬੰਦੇ ਨੇ ਇਤਰਾਜ਼ ਵੀ ਅਸੀਂ ਜ਼ਮੀਨਾਂ Punjab ਸਰਕਾਰ ਨੂੰ ਨਹੀਂ ਦੇਣੀਆਂ। ਪੰਜ ਬੰਦਿਆਂ ਨੇ ਆਖਿਆ ਵੀ ਆਪਾਂ ਦੇਣੀਆਂ, ਉਹ ਵੀ ਇਹਨਾਂ ਦੇ ਬੰਦੇ ਪੈਦਾ। ਤੇ ਸਰਕਾਰ 70% ਸਹਿਮਤੀ ਹੋਵੇ ਤੇ ਫਿਰ ਜ਼ਮੀਨਾਂ ਕਿਸਾਨਾਂ ਤੋਂ ਲੈ ਸਕਦੀ ਆ, ਉਹ ਇਸ ਐਕਟ ਦੇ ਵਿੱਚ ਲਿਖਿਆ। ਪਾਰਲੀਮੈਂਟ ਦੇ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ। ਤੇ Punjab ਸਰਕਾਰ ਦੇ ਜਿਹੜੇ ਇਹ ਤੁਸੀਂ ਵੇਖਿਆ ਪਿਛਲੇ ਦਿਨ ਇਹ ਮੁੱਖ ਮੰਤਰੀ Punjab ਕਾਨਫਰੰਸ ਕਰਕੇ ਸਮਝਾ ਰਿਹਾ ਕਿਸਾਨਾਂ ਨੂੰ। ਜਦੋਂ ਉਹ ਪੜ੍ਹ ਰਿਹਾ ਸੀ, ਜਦੋਂ ਉਹਨੂੰ ਪੜ੍ਹਨਾ ਨਹੀਂ ਆਇਆ, ਉਹਨੇ ਨਾਲ ਮੰਤਰੀ ਨੂੰ ਆਖਿਆ ਵੀ ਤੂੰ ਪੜ੍ਹ, ਮੰਤਰੀ ਨੂੰ ਨਹੀਂ ਆਇਆ। ਹਾਰ ਕੇ ਜਿਹੜਾ ਚੀਫ ਸੈਕਟਰੀ Punjab ਆ, ਉਹਨੇ ਜਦੋਂ ਪੜ੍ਹਿਆ, ਉਹ ਪੰਜਾਬੀ ਨਹੀਂ ਬੋਲਦਾ, ਉਹਨੂੰ ਹਿੰਦੀ 'ਚ ਪੜ੍ਹਨਾ ਪੈ ਗਿਆ। ਆਹ ਤੇ ਹਾਲ ਆ ਜੋ ਦਿੱਲੀ ਦਾ ਲਾਣਾ ਕਰ ਰਿਹਾ, ਜੋ ਦਿੱਲੀ ਜੈਨ, ਜੋ ਉੱਥੇ ਮਨੀਸ਼ ਸਿਸੋਦੀਆ ਕਰ ਰਹੇ ਨੇ, ਜੋ ਕੇਜਰੀਵਾਲ ਕਹਿ ਰਿਹਾ, ਇਹ ਉਹੋ ਹੀ ਕਰ ਰਹੇ ਨੇ ਵੀ ਸਿਰਫ ਸਾਡੀ ਸਰਕਾਰ, ਸਾਡੀ ਸ਼ੋਹਰਤ ਬਚੀ ਰਵੇ। ਪਰ Punjab ਦੇ ਅਣਖੀ ਲੋਕ ਨੇ, ਇੱਕ ਮਰਲਾ, ਇੱਕ ਇੰਚ ਜ਼ਮੀਨ ਨਹੀਂ ਦੇਣਗੇ, ਸ਼ਹੀਦੀਆਂ ਜਿੰਨੀਆਂ ਮਰਜ਼ੀ ਹੋ ਜਾਣ।
ਅਗਲਾ ਕੀ ਰਹੇਗਾ ਤੁਹਾਡਾ?
ਹਾਂਜੀ,
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ, ਅਗਲਾ ਸਟੈਪ ਤੁਹਾਡਾ ਕੀ ਹੈ?
ਅਗਲਾ ਲਗਾਤਾਰ ਸੰਯੁਕਤ ਮੋਰਚੇ, ਦੂਜੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਲੜਾਈ ਦੇ ਮੈਦਾਨ ਦੇ ਵਿੱਚ ਵੱਡੇ ਇਕੱਠ ਕਰਕੇ, ਸਰਕਾਰ ਨੂੰ ਇਹ ਲੱਗਦਾ ਵੀ ਪੁਲਿਸ ਲਾ ਕੇ, ਉਹ ਡਰਾ ਕੇ ਜ਼ਮੀਨਾਂ ਖੋਹ ਲਾਂਗੇ, ਇਹ ਸੰਭਵ ਨਹੀਂ ਹੈ। ਇੱਥੇ ਸ਼ਹੀਦੀਆਂ ਤੇ ਦੇ ਸਕਦੇ ਲੋਕ, ਪਰ ਜਿਹੜੇ ਲੋਕ ਨੇ ਜ਼ਮੀਨਾਂ ਨਹੀਂ ਆਪਣੀਆਂ ਛੱਡ ਸਕਦੇ, ਜਿਹੜੇ ਦਾਦੇ ਪੜਦਾਦੇ ਤੋਂ ਬਾਹਰ ਹੈ।
ਦਿੱਤਾ ਗਿਆ ਜੀ, ਅੱਗੇ ਕੀ ਕਾਰਵਾਈ ਹੋਊ?
ਜੀ ਬਿਲਕੁਲ, ਮੰਗ ਪੱਤਰ ਸਾਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਦਿੱਤਾ ਗਿਆ ਤੇ ਅਸੀਂ ਰਿਸੀਵ ਕਰ ਲਿਆ। ਇਹਨੂੰ ਡੀਸੀ ਸਾਹਿਬ ਨਾਲ ਡਿਸਕਸ ਕਰਕੇ ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ ਤੇ ਜੋ ਸਰਕਾਰ ਦੀ ਪਾਲਿਸੀ ਹੈ, ਉਹਦੇ ਮੁਤਾਬਕ ਜੋ ਕਾਰਵਾਈ ਹੈਗੀ ਆ, ਉਹ ਅਸੀਂ ਅੱਗੇ ਕਰਾਂਗੇ। ਜੋ ਮੰਗ ਪੱਤਰ ਹੈ, ਅਸੀਂ ਸਰਕਾਰ ਨੂੰ ਜਿਹੜਾ ਅੱਜ ਹੀ ਪਹੁੰਚਦਾ ਕਰ ਦਾਂਗੇ।
ਹਾਂਜੀ ਭਾਈ।
ਮੰਗ ਪੱਤਰ ਦੇਣ ਆਏ ਆ, ਮੰਗ ਪੱਤਰ ਦੇ ਕੇ ਅਗਲਾ ਸੰਘਰਸ਼ ਦਾ ਐਲਾਨ ਵੀ ਕਰਕੇ ਜਾਵਾਂਗੇ ਇੱਥੋਂ। ਤਿੱਖਾ, ਹਾਂ ਬਿਲਕੁਲ ਤਿੱਖਾ ਸੰਘਰਸ਼ ਹੋਊਗਾ ਜੀ।
ਕਰਨਾ ਲਾਣਾ